ਜ਼ਿਲ੍ਹਾ ਅੰਮ੍ਰਿਤਸਰ ਦੇ ਰਾਣੀ ਕਾ ਬਾਗ ਇਲਾਕੇ ਤੋਂ ਇੱਕ ਅਜੀਬ ਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁਲਚੇ ਛੋਲੇ ਵੇਚਣ ਵਾਲੇ ਵਿਜੇ ਸ਼ਰਮਾ ਵੱਲੋਂ ਆਪਣੇ ਹੀ ਇਲਾਕੇ ਦੇ ਇੱਕ ਨੌਜਵਾਨ ਉੱਪਰ ਕੁੱਟਮਾਰ ਕਰਨ ਦੇ ਦੋਸ਼ ਲਗਾਏ ਗਏ ਨੇ, ਜਿਸ ਸੰਬੰਧੀ ਪੁਲਿਸ ਵੱਲੋਂ ਸੀਸੀਟੀਵੀ ਅਤੇ ਪੀੜਤ ਦੇ ਬਿਆਨਾਂ ਦੇ ਆਧਾਰ ਤੇ ਰਿਪੋਰਟ ਦਰਜ ਕਰ ਲਈ ਗਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਵਿਜੇ ਸ਼ਰਮਾ ਨੇ ਦੱਸਿਆ ਹੈ ਕਿ ਉਹ ਬੀਤੇ ਲੰਮੇ ਸਮੇਂ ਤੋਂ ਰਾਣੀ ਕਾ ਬਾਗ ਇਲਾਕੇ ਵਿੱਚ ਕੁਲਚੇ ਛੋਲੇ ਵੇਚਦਾ ਹੈ। ਉੱਥੋਂ ਦੇ ਰਹਿਣ ਵਾਲੇ ਆਰਿਅਨ ਨਾਮ ਦੇ ਨੌਜਵਾਨ ਵੱਲੋਂ ਆਏ ਦਿਨ ਹੀ ਪੈਸੇ ਦੇਣ ਦੀ ਜਗ੍ਹਾ ਝਗੜਾ ਕੀਤਾ ਜਾਂਦਾ ਹੈ ਤੇ ਹੁਣ ਵੀ ਉਸ ਵੱਲੋਂ ਸਮਾਨ ਦੇ ਪੈਸੇ ਨਾ ਦੇਣ ਖਾਤਰ ਮੇਰੀ ਕੁੱਟਮਾਰ ਕੀਤੀ ਗਈ ਹੈ, ਜਿਸ ਸੰਬੰਧੀ ਹੁਣ ਪੁਲਿਸ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਇਸ ਘਟਨਾ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸੀਸੀਟੀਵੀ ਅਤੇ ਪੀੜਤ ਵਿਜੇ ਸ਼ਰਮਾ ਦੀ ਸ਼ਿਕਾਇਤ ਉੱਪਰ ਕਾਰਵਾਈ ਕਰਦਿਆਂ ਹੋਇਆਂ ਆਰੋਪੀ ਆਰਿਅਨ ਨੂੰ ਫੜਿਆ ਗਿਆ ਹੈ। ਜਲਦ ਹੀ ਜਾਂਚ ਉਪਰੰਤ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਇਸ ਸਬੰਧ ਦੇ ਵਿੱਚ ਪੀੜਤ ਵਿਜੇ ਸ਼ਰਮਾ ਅਤੇ ਪੁਲਿਸ ਜਾਂਚ ਅਧਿਕਾਰੀ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾ ਦਿੰਨੇ ਹਾਂ।
ਜੀ, ਕੀ ਨਾਂ ਜੀ ਆਪਣਾ?
ਵਿਜੇ ਸ਼ਰਮਾ ਭਾਜੀ।
ਤੇ ਕਿੱਥੇ ਜੀ ਆਪਣੀ ਦੁਕਾਨ?
ਮੇਰੀ ਦੁਕਾਨ ਇੱਥੇ ਆ ਰਾਣੀ ਕਾ ਬਾਗ ਮਾਡਲ ਟਾਊਨ ਚੌਂਕ ਦੇ ਵਿੱਚ।
ਤੇ ਕੀ ਗੱਲ ਹੋਈ ਸੀ ਜਿਹੜੀ ਸੀਸੀਟੀਵੀ ਵਿੱਚ ਆ ਗਈ ਹੈ ਤੁਹਾਡੇ?
ਕੋਈ ਨਹੀਂ, ਮੈਂ ਕਿਸੇ ਕੋ ਪੈਸੇ ਲੈਣੇ ਸੀ, ਉਹਦੇ ਜ਼ਮਾਨ ਜ਼ਮਾਨਤ ਮੇਰੀ ਗਈ ਸੀ ਤੇ ਉਹ ਮੈਂ ਫਿਰ ਫਸ ਗਿਆ ਸੀ। ਉਹਨੇ ਪੈਸੇ ਦਿੱਤੇ ਨਹੀਂ, ਪੈਸੇ ਮੈਨੂੰ ਦੇਣੇ ਪਏ। ਉਹ ਬਸ ਜਦੋਂ ਹੁਣ ਮੈਂ ਪੈਸੇ ਮੰਗਦਾ, ਉਦੋਂ ਫਿਰ ਮੇਰੇ ਕੋਲ ਝਗੜਾ ਹੋ ਜਾਂਦਾ।
ਕਿੰਨੀ ਕੁ ਵਾਰੀ ਤੁਹਾਡੇ ਉੱਤੇ ਮੁੰਡੇ ਪਏ?
ਮੇਰੇ ਨਾਲ ਇੱਕ ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਕੰਮ।
ਇਸ ਮਾਮਲੇ ਲੈ ਕੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ
ਉਦੋਂ ਨਹੀਂ ਸੀ ਕੀਤੀ ਕਿਉਂਕਿ ਮੇਰੇ ਕੋਲ ਕੋਈ ਪੁਖਤਾ ਕੰਮ ਸਬੂਤ ਨਹੀਂ ਹੈਗਾ ਸੀ। ਆਹ ਤਾਂ ਕੁਦਰਤੀ ਮੇਰੇ ਨਾਲ ਕੈਮਰਾ ਲੱਗਾ ਹੋਇਆ ਸੀ ਤਾਂ ਮੈਂ ਤਾਂ ਵੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ ਹਾਂਜੀ, ਕੀਤੀ ਹੋਈ ਹੈ ਬੀਤੇ ਦਿਨ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਵੇਖੋ ਕਰਨ ਦੇ ਮੈਨੂੰ ਕੁਛ ਜੋ ਦੇਖ ਕੇ ਆਇਆ ਵੀ ਜੋ ਹਾਲੇ ਤੱਕ ਪੁਖਤਾ ਕਾਰਵਾਈ ਜ਼ਿਆਦਾ ਕਰਨੀ ਚਾਹੀਦੀ, ਜਿੱਦਾਂ ਜਿੰਨੀ ਨੇੜੇ ਹੈਗੇ ਆ ਜਾਂ ਜਿੱਦਾਂ ਉਹਨੇ ਖੌਫਨਾਕ ਮੈਨੂੰ ਕੁੱਟਿਆ, ਉਸ ਹਿਸਾਬ ਨਾਲ ਹਾਲੇ ਕੁਛ ਨਹੀਂ ਲੱਗ ਰਿਹਾ
ਦੋ ਤਿੰਨ ਦੋ ਦੋ ਤਿੰਨ ਵਾਰੀ ਝਗੜਾ ਹੋ ਚੁੱਕਾ ਤੁਹਾਡੇ ਨਾਲ?
ਝਗੜਾ। ਹਾਂਜੀ।
ਆ ਕੇ ਕੋਈ ਕਾਰਨ ਦੱਸਦੇ ਝਗੜੇ ਦਾ ਕੋਈ?
ਨਹੀਂ ਨਹੀਂ, ਉਹ ਤਾਂ ਬਸ ਬਸ ਦੇਖ ਲਓ ਬੇਬਹਾਨੇ ਬਸ ਮੇਰੇ ਕੋਲ ਸੌਦਾ ਲੈਣਾ, ਜੇ ਪੈਸੇ ਮੰਗ ਲਾਂ ਤੇ ਪੈਸੇ ਨੇ ਮੰਗਣ ਦੇ ਹੀ ਮੈਨੂੰ ਮਾਰਨ ਲੱਗ ਜਾਣਾ।
ਤੇ ਤੁਹਾਡੇ ਦੁਕਾਨ ਦੇ ਲਾਗੇ ਬਿਲਕੁਲ ਚੌਂਕੀ ਹੈਗੀ ਹੈ, ਪੁਲਿਸ ਵੀ ਚੌਵੀ ਘੰਟੇ ਲਾਗੇ ਰਹਿੰਦੀ ਹੈ, ਮੰਦਰ ਹੈ, ਸਿਕਿਉਰਿਟੀ ਲਈ ਵੀ ਪੁਲਿਸ ਖੜੀ ਰਹਿੰਦੀ, ਮੌਕੇ ਦੇ ਉੱਤੇ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ?
ਹਾਂ, ਨਹੀਂ ਤਾਂ ਇੱਕ ਕਿਊ ਆਰ ਟੀ ਇੱਥੇ ਗੱਡੀ ਲੱਗੀ ਆ ਮੇਰੇ ਕੋਲ, ਇੱਕ ਆ ਮੇਰੇ ਸਾਰਾ ਸੌ ਸੌ ਮੀਟਰ ਵੀ ਨਹੀਂ ਹੋਣੇ ਦੂਰੀ ਚੌਂਕੀ ਦੇ ਆ, ਸੌ ਡੇਢ ਸੌ ਮੀਟਰ ਦੇ ਇੱਧਰ ਲਾਅ ਐਂਡ ਆਰਡਰ ਦਾ ਜਿਹੜਾ ਤੁਸੀਂ ਦੱਸਿਆ ਐਸ ਐਸ ਪੀ ਦਫ਼ਤਰਾਂ ਨਾਲ ਹੋਣਾ ਤਾਂ ਚਾਹੀਦਾ ਜੇ ਕੋਈ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਉਹ ਸਾਹਿਬ ਬਾਹੀ ਜੋ ਪੁਖਤਾ ਕਾਰਵਾਈ ਕੀਤੀ ਜਾਵੇ, ਜਿਹਨੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਨਹੀਂ ਐਦਾਂ ਮਹਾਰਾਜ ਜੇ ਮੈਂ ਮੈਨੂੰ ਮੈਂ ਬਾਈ ਚਾਂਸ ਮੇਰੇ ਤਾਂ ਹੋਰ ਸਿਰ ਤੇ ਹਮਲਾ ਜਾਂਦਾ, ਮੈਂ ਮਰ ਜਾਂਦਾ, ਫੇਰ ਕੀ ਹੋਣਾ? ਤੇ ਮੇਰੇ ਪਰਿਵਾਰ ਮੇਰਾ ਤੇ ਬੇਘਰ ਹੋ ਜਾਣਾ ਤੇ ਦੂਜਾ ਦੁਕਾਨਦਾਰੀ ਬੰਦ ਹੋ ਜਾਣੀ, ਹੋਰ ਚਲਾਉਣ ਵਾਲਾ ਮਗਰੋਂ ਕਿੰਨੇ ਸੀ?
ਪਿੱਛੇ ਪਰਿਵਾਰ। ਕਿੰਨੇ ਕੁ ਨੌਜਵਾਨ ਆਉਂਦੇ ਜਿਨ੍ਹਾਂ ਵੱਲੋਂ ਝਗੜਾ ਕੀਤਾ ਜਾਂਦਾ?
ਕਾਫੀ ਵਿਹਲੇ ਆ, ਨਸ਼ੇੜੀ ਟਾਈਪ ਦੇ ਸਮਝ ਲਓ ਤੁਸੀਂ ਜਿਹਨਾਂ ਨੂੰ ਕਹਿ ਸਕਦੇ।
ਜੀ ਸਰ, ਜਿਹੜੀ ਕਿ ਛੋਲਿਆਂ ਦੀ ਦੁਕਾਨ ਦੇ ਉੱਤੇ ਝਗੜਾ ਆਇਆ ਸੀ, ਕੀ ਮਾਮਲਾ ਹੈਗਾ?
ਇਹ ਨਾ ਸਤਾਰਾਂ ਤਰੀਕ ਰਾਤ ਨੂੰ ਝਗੜਾ ਆਇਆ। ਵਿਜੇ ਕੁਮਾਰ ਨਾਮ ਦਾ ਵਿਅਕਤੀ, ਉੱਥੇ ਛੋਲੇ ਕੁਲਚਿਆਂ ਦੀ ਸ਼ਾਪ ਹੈਗੀ ਆ, ਤੇ ਇਹ ਅਠਾਰਾਂ ਨੂੰ ਸਾਡੇ ਕੋਲ ਵੀ ਆਇਆ ਸੀ ਕਿ ਇਸ ਤਰ੍ਹਾਂ ਮੈਨੂੰ ਇਹਨੇ ਬੀੜੀ ਨਾਮ ਦਾ ਬੰਦਾ, ਜਦੋਂ ਅਸੀਂ ਵੈਰੀਫਾਈ ਸਾਰਾ ਕੀਤਾ ਵਾ, ਇਹਦਾ ਨਾਮ ਮੁੰਡੇ ਦਾ ਹੈਗਾ ਆਇਰਨ ਉਰਫ ਬੀੜੀ, ਮਾਡਲ ਟਾਊਨ ਗਲੀ ਨੰਬਰ ਤਿੰਨ 'ਚ ਰਹਿੰਦਾ। ਤੇ ਇਹਦੇ ਜਿਹੜਾ ਵਾ ਇਹਨਾਂ ਨੇ ਡਾਕਟਰ ਵੀ ਕੱਢ ਕੇ ਦਿੱਤਾ ਸੀ ਇਹਨੂੰ ਵਿਜੇ ਕੁਮਾਰ ਨੂੰ, ਤੇ ਉਹਦਾ ਰਿਜ਼ਲਟ ਅਜੇ ਨਹੀਂ ਆਇਆ, ਪਰ ਫਿਰ ਵੀ ਅਸੀਂ ਜਿਹੜਾ ਪ੍ਰੀਵੈਂਟਿਵ ਐਕਸ਼ਨ ਲੈਂਦੇ ਹੋਏ ਆਇਰਨ ਉਰਫ ਬੀੜੀ ਦੇ ਖਿਲਾਫ ਜਿਹੜਾ ਵਾ ਉਹਨੂੰ ਅਸੀਂ ਅੱਜ ਪੇਸ਼ ਕਰਾਂਗੇ। ਉਹਦੇ ਖਿਲਾਫ ਅਸੀਂ ਐਕਸ਼ਨ ਲੈ ਲਿਆ, ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਉਹ ਅਸੀਂ ਕੀਤੀ ਹੈ।
ਕਿੰਨੇ ਕੁ ਨੌਜਵਾਨਾਂ ਵੱਲੋਂ ਉੱਥੇ ਅਹ, ਝਗੜਾ ਕੀਤਾ ਗਿਆ?
ਨਹੀਂ, ਇਹ ਇਕੱਲਾ ਹੀ ਆਇਰਨ, ਉਹਨੇ ਦਰਖਾਸਤ ਹੀ ਲਿਖਿਆ।
ਕਾਰਨ ਕੀ?